ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਹਿ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਹੋਇਆ ਸੀ, ਜੋ ਕਿ ਬਟਾਲੇ ਨਗਰ ਵਿੱਚ ਰਹਿੰਦੇ ਸਨ। ਇਸ ਲਈ ਸ਼੍ਰੀ ਗੁਰੂ ਨਾਨਕ ਦੇਵ ਜੀ ਬਟਾਲੇ ਆਉਂਦੇ ਜਾਂਦੇ ਹੀ ਰਹਿੰਦੇ ਸਨ। ਬਟਾਲੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਸੰਗਤ ਸ਼ਰਧਾਲੂ ਬਣ ਗਈ ਸੀ, ਜਿਨ੍ਹਾਂ ਸੰਗਤਾਂ ਦੇ ਵਿੱਚ ਇੱਕ ਤਰਖਾਣ ਵੀ ਗੁਰੂ ਜੀ ਦਾ ਸ਼ਰਧਾਲੂ ਸੀ, ਜੋ ਕਿ ਲੱਕੜ ਦਾ ਕੰਮ ਕਰਦਾ ਸੀ। ਤਰਖਾਣ ਦੇ ਘਰ ਕੋਈ ਵੀ ਔਲਾਦ ਨਹੀਂ ਸੀ, ਕਿਉਂਕਿ ਤਰਖਾਣ ਦੇ ਘਰ ਜੋ ਵੀ ਬੱਚੇ ਪੈਦਾ ਹੁੰਦੇ ਸਨ, ਉਹ ਕੁਝ ਸਮੇਂ ਬਾਅਦ ਮਰ ਜਾਂਦੇ ਸਨ। ਇਸ ਲਈ ਤਰਖਾਣ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕੀਤੀ ਕਿ ਹੇ ਕਿਰਪਾਲੂ, ਦਿਲਾਂ ਦੇ ਜਾਣਨ ਵਾਲੇ ਸਤਿਗੁਰ ਜੀ, ਮੇਰੇ ਤੇ ਕਿਰਪਾ ਕਰੋ, ਜੋ ਮੇਰੇ ਘਰ ਬੱਚਾ ਪੈਦਾ ਹੋਣ ਵਾਲਾ ਹੈ, ਜੇ ਇਹ ਬੱਚਾ ਬਚ ਜਾਵੇਗਾ ਤਾਂ ਮੈਂ ਬੱਚੇ ਨੂੰ ਤੁਹਾਡੇ ਚਰਨਾਂ ਵਿੱਚ ਭੇਟਾ ਕਰ ਦੇਵਾਂਗਾ। ਹੇ ਵਾਹਿਗੁਰੂ ਜੀ, ਤੁਸੀਂ ਇਸ ਬੱਚੇ ਤੇ ਆਪਣੀ ਮਿਹਰ ਕਰਕੇ ਇਸ ਬੱਚੇ ਦੀ ਉਮਰ ਲੰਮੀ ਕਰ ਦਿਓ। ਕੁਝ ਸਮੇਂ ਬਾਅਦ ਜਦੋਂ ਤਰਖਾਣ ਦੇ ਘਰ ਬੱਚੇ ਨੇ ਜਨਮ ਲਿਆ ਤਾਂ ਤਰਖਾਣ ਨੇ ਸੋਚਿਆ ਕਿ ਇਸ ਬੱਚੇ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਸੰਗਤ ਕਰਨੀ ਹੈ, ਕਿਉਂ ਨਾ ਮੈਂ ਇਸ ਦਾ ਨਾਮ ਸੰਗਤੀਆ ਹੀ ਰੱਖ ਦੇਵਾਂ। ਫਿਰ ਤਰਖਾਣ ਨੇ ਬੱਚੇ ਦਾ ਨਾਮ ਸੰਗਤੀਆ ਰੱਖ ਦਿੱਤਾ। ਸਮੇਂ ਦੇ ਨਾਲ ਨਾਲ ਸੰਗਤੀਆ ਵੱਡਾ ਹੁੰਦਾ ਗਿਆ ਤੇ ਗੁਰਬਾਣੀ ਦਾ ਜਾਪ ਕਰਦਾ ਤੇ ਬਹੁਤ ਹੀ ਪਿਆਰ ਨਾਲ ਗੁਰੂ ਘਰ ਦੀ ਸੇਵਾ ਵੀ ਕਰਦਾ। ਜਦੋਂ ਸੰਗਤੀਆ 12 ਕੁ ਸਾਲਾਂ ਦਾ ਹੋਇਆ ਤਾਂ ਉਸ ਸਮੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਸਾਹਿਬ ਤੋਂ ਬਟਾਲੇ ਸ਼ਿਵਰਾਤਰੀ ਦੇ ਮੇਲੇ ਤੇ ਰਸਤੇ ਤੋਂ ਭੁੱਲੇ ਹੋਏ ਜੋਗੀਆਂ ਨੂੰ ਸਿੱਧੇ ਰਾਹ ਪਾਉਣ ਲਈ ਆਏ ਸਨ। ਜਦੋਂ ਤਰਖਾਣ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਬਟਾਲੇ ਆਏ ਹਨ ਤਾਂ ਤਰਖਾਣ ਨੇ ਉਸੇ ਵੇਲੇ ਆਪਣੇ ਪੁੱਤਰ ਸੰਗਤੀਆ ਨੂੰ ਨਾਲ ਲਿਆ ਤੇ ਗੁਰੂ ਜੀ ਦੇ ਕੋਲ ਪਹੁੰਚ ਗਿਆ। ਜਾ ਕੇ ਨਮਸਕਾਰ ਕੀਤੀ ਤੇ ਭਾਈ ਸੰਗਤੀਆ ਜੀ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਬਿਠਾ ਕੇ ਆਖਿਆ, ਹੇ ਕਿਰਪਾਲੂ ਸਤਿਗੁਰ ਜੀ, ਆਪ ਜੀ ਦੀ ਅਮਾਨਤ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹੈ। ਨਾਲ ਹੀ ਉਸ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਸਾਰੀ ਗੱਲਬਾਤ ਦੱਸੀ ਕਿ ਮੇਰੇ ਘਰ ਵਿੱਚ ਕੋਈ ਵੀ ਬੱਚਾ ਬਚਦਾ ਨਹੀਂ ਸੀ, ਫਿਰ ਆਪ ਜੀ ਦੀ ਕਿਰਪਾ ਹੋਈ ਤੇ ਮੇਰਾ ਇਹ ਬੱਚਾ ਜਿਉਂਦਾ ਬਚ ਗਿਆ ਹੈ, ਜੋ ਕਿ ਤੁਹਾਡੀ ਹੀ ਅਮਾਨਤ ਹੈ।
ਸਤਿਗੁਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਸੰਗਤੀਆ ਦੇ ਸਿਰ ਤੇ ਪਿਆਰ ਦਿੱਤਾ ਤੇ ਦੋਹਾਂ ਨੂੰ ਆਪਣੇ ਕੋਲ ਹੀ ਬਿਠਾ ਲਿਆ। ਕੁਝ ਸਮੇਂ ਬਾਅਦ ਜੋਗੀਆਂ ਦੀ ਇੱਕ ਮੰਡਲੀ ਆ ਕੇ ਗੁਰੂ ਜੀ ਨੂੰ ਕਹਿਣ ਲੱਗੀ ਕਿ ਆਪ ਜੀ ਦਾ ਨਾਮ ਤਾਂ ਅਸੀਂ ਬਹੁਤ ਸੁਣਿਆ ਹੈ, ਤੁਸੀਂ ਸਾਨੂੰ ਆਪਣੀ ਤਾਕਤ ਵਿਖਾਓ ਕਿ ਤੁਸੀਂ ਕੀ ਕੀ ਕਰ ਸਕਦੇ ਹੋ। ਤਾਂ ਗੁਰੂ ਜੀ ਨੇ ਬੜੇ ਅਦਬ ਨਾਲ ਜੋਗੀਆਂ ਨੂੰ ਆਖਿਆ ਕਿ ਸਾਰੀ ਤਾਕਤ ਉਸ ਕਰਤਾਰ ਵਾਹਿਗੁਰੂ ਦੀ ਹੈ, ਅਸੀਂ ਕੌਣ ਹੁੰਦੇ ਹਾਂ ਤਾਕਤ ਵਿਖਾਉਣ ਵਾਲੇ। ਪਰ ਹੰਕਾਰੇ ਹੋਏ ਜੋਗੀ ਫਿਰ ਵੀ ਨਾ ਮੰਨੇ ਤੇ ਕਹਿਣ ਲੱਗੇ ਕਿ ਜੇਕਰ ਤੁਹਾਡੇ ਕੋਲ ਕੋਈ ਵੀ ਸ਼ਕਤੀ ਨਹੀਂ ਹੈ ਤਾਂ ਫਿਰ ਅਸੀਂ ਤੁਹਾਨੂੰ ਆਪਣੀਆਂ ਸ਼ਕਤੀਆਂ ਵਿਖਾਉਂਦੇ ਹਾਂ, ਪਰ ਫਿਰ ਤੁਹਾਨੂੰ ਸਾਡੇ ਚੇਲੇ ਬਣਨਾ ਪਵੇਗਾ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬੜੇ ਅਦਬ ਨਾਲ ਆਖਿਆ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚੇਲੇ ਹਾਂ, ਸਾਡਾ ਕੋਈ ਹੋਰ ਗੁਰੂ ਨਹੀਂ ਬਣ ਸਕਦਾ ਤੇ ਨਾ ਹੀ ਕੋਈ ਹੈ। ਪਰ ਹੰਕਾਰ ਵਿੱਚ ਅੰਨ੍ਹੇ ਹੋਏ ਜੋਗੀ ਗੁਰੂ ਜੀ ਨੂੰ ਮਜਬੂਰ ਕਰਨ ਲੱਗੇ ਕਿ ਜਾਂ ਤਾਂ ਆਪਣੀ ਤਾਕਤ ਵਿਖਾਓ, ਨਹੀਂ ਤਾਂ ਸਾਡੇ ਚੇਲੇ ਬਣ ਜਾਓ। ਫਿਰ ਗੁਰੂ ਜੀ ਨੇ ਹੰਕਾਰੇ ਹੋਏ ਜੋਗੀਆਂ ਦਾ ਹੰਕਾਰ ਤੋੜਨ ਲਈ ਇੱਕ ਵੱਡੀ ਲੱਕੜਾਂ ਦੀ ਚਿਖਾ ਤਿਆਰ ਕਰਵਾਈ ਤੇ 12 ਸਾਲਾਂ ਦੇ ਬੱਚੇ ਸੰਗਤੀਆ ਨੂੰ ਚਿਖਾ ਉੱਪਰ ਬੈਠਣ ਲਈ ਕਿਹਾ। ਭਾਈ ਸੰਗਤੀਆ ਜੀ ਬਿਨਾਂ ਕਿਸੇ ਡਰ ਤੋਂ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਜਾ ਕੇ ਚਿਖਾ ਉੱਪਰ ਬੈਠ ਗਏ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਚਿਖਾ ਨੂੰ ਅੱਗ ਲਗਵਾ ਦਿੱਤੀ। ਜਦੋਂ ਚਿਖਾ ਪੂਰੀ ਤਰ੍ਹਾਂ ਬਲਣ ਲੱਗ ਪਈ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜੋਗੀਆਂ ਦੀ ਮੰਡਲੀ ਨੂੰ ਆਖਿਆ ਕਿ ਜਾਓ, ਜਾ ਕੇ ਆਪਣੀਆਂ ਸ਼ਕਤੀਆਂ ਦੇ ਨਾਲ ਇਸ ਬੱਚੇ ਦੀ ਰੱਖਿਆ ਕਰੋ। ਜਦੋਂ ਗੁਰੂ ਜੀ ਦੇ ਮੂੰਹੋਂ ਇਹ ਬਚਨ ਜੋਗੀਆਂ ਨੇ ਸੁਣੇ ਤਾਂ ਉਹ ਡਰ ਦੇ ਮਾਰੇ ਆਖਣ ਲੱਗੇ ਕਿ ਅਸੀਂ ਤਾਂ ਆਪਣਾ ਸਰੀਰ ਬਦਲ ਸਕਦੇ ਹਾਂ ਜਾਂ ਹਵਾ ਵਿੱਚ ਉੱਡ ਸਕਦੇ ਹਾਂ, ਪਰ ਅਸੀਂ ਕਿਸੇ ਮਰੇ ਹੋਏ ਮਨੁੱਖ ਨੂੰ ਜਿਉਂਦਾ ਨਹੀਂ ਕਰ ਸਕਦੇ। ਨਾਲੇ ਹੁਣ ਤੱਕ ਤਾਂ ਬੱਚਾ ਸੜ ਕੇ ਸੁਆਹ ਹੋ ਗਿਆ ਹੋਵੇਗਾ, ਅਸੀਂ ਬੱਚੇ ਦੀ ਰੱਖਿਆ ਨਹੀਂ ਕਰ ਸਕਦੇ। ਤੇ ਨਾਲ ਹੀ ਜੋਗੀ ਗੁਰੂ ਜੀ ਨੂੰ ਆਖਣ ਲੱਗੇ ਕਿ ਇਸ ਬੱਚੇ ਨੂੰ ਤੁਸੀਂ ਹੀ ਬਚਾ ਸਕਦੇ ਹੋ, ਜਿਵੇਂ ਕਿ ਪ੍ਰਹਿਲਾਦ ਭਗਤ ਨੂੰ ਆਪ ਪਰਮੇਸ਼ਰ ਨੇ ਆ ਕੇ ਬਚਾਇਆ ਸੀ। ਇਸ ਤਰ੍ਹਾਂ ਗੁਰੂ ਜੀ ਤੁਸੀਂ ਹੀ ਬੱਚੇ ਨੂੰ ਅੱਗ ਵਿੱਚੋਂ ਬਚਾ ਸਕਦੇ ਹੋ। ਇਸ ਤਰ੍ਹਾਂ ਹੀ 5 ਘੰਟੇ ਬੀਤ ਗਏ।
ਤਾਂ ਸਾਰੇ ਹੈਰਾਨ ਹੋ ਗਏ ਕਿ ਸਾਰੀਆਂ ਲੱਕੜਾਂ ਬਲ ਕੇ ਸੁਆਹ ਬਣ ਗਈਆਂ ਹਨ ਤੇ ਭਾਈ ਸੰਗਤੀਆ ਜੀ ਉਵੇਂ ਹੀ ਸੁਆਹ ਉੱਪਰ ਚੌਂਕੜਾ ਲਗਾ ਕੇ ਬੈਠੇ ਸਨ। ਭਾਈ ਸੰਗਤੀਆ ਜੀ ਬਿਲਕੁਲ ਸਹੀ ਸਲਾਮਤ ਵੇਖ ਕੇ ਸਾਰੇ ਜੋਗੀ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ ਤੇ ਮਾਫ਼ੀ ਮੰਗਣ ਲੱਗੇ। ਗੁਰੂ ਜੀ ਨੇ ਭਾਈ ਸੰਗਤੀਆ ਨੂੰ ਆਪਣੇ ਕੋਲ ਬੁਲਾਇਆ ਤੇ ਪਿਆਰ ਦੇ ਕੇ ਭਾਈ ਸੰਗਤੀਆ ਦੇ ਪਿਤਾ ਜੀ ਨੂੰ ਆਖਿਆ, ਤੁਹਾਡੀ ਭੇਟਾ ਅਸੀਂ ਪ੍ਰਵਾਨ ਕਰ ਲਈ ਹੈ। ਹੁਣ ਤੁਸੀਂ ਇਸ ਬੱਚੇ ਨੂੰ ਆਪਣੇ ਘਰ ਲੈ ਜਾਓ ਤੇ ਉਸ ਅਕਾਲ ਪੁਰਖ ਨੂੰ ਹਮੇਸ਼ਾ ਹੀ ਸਿਮਰਦੇ ਰਹਿਣਾ ਤੇ ਵਾਹਿਗੁਰੂ ਜੀ ਦੇ ਭਾਣੇ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ। ਇਸ ਤਰ੍ਹਾਂ ਗੁਰੂ ਜੀ ਨੇ ਭਟਕੇ ਹੋਏ ਜੋਗੀਆਂ ਨੂੰ ਸਿੱਧੇ ਰਾਹ ਪਾਇਆ।
ਵਾਹਿਗੁਰੂ ਜੀ ਕਾ ਖ਼ਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫ਼ਤਿਹ।